ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ ਹੈ, ਮੈਂ ਮਰਿਆ ਤਾਂ ਰੋਇਆ ਕੋਈ ਵੀ ਨਹੀਂ, ਮੈਨੂੰ ਸ਼ਿਕਵਾ ਰੱਬਾ ਤੇਰੇ ਨਾਲ ਕੋਈ ਵੀ ਨਹੀਂ। ਇਹ ਦੁਨੀਆ ਮਤਲਬ ਦੀ ਵੇਖ ਫਕੀਰਾ ਓਏ, ਇੱਥੇ ਮਰਨ ਪਿੱਛੋਂ ਕਿਸੇ ਦਾ ਕੋਈ ਵੀ ਨਹੀਂ। ਮੈਂ ਤੇ ਆਖਾਂ ਅੱਲਾ ਨੂੰ ਜੇ ਕਿਧਰੇ ਉਹ ਮਿਲੇ ਮੈਨੂੰ, ਤੇਰੀ ਦੁਨੀਆ ਤੈਨੂੰ ਕੀ ਕੀ ਮੰਨੇ ਤੇ ਤੇਰੀ ਮੰਨਣ ਵਾਲਾ ਕੋਈ ਵੀ ਨਹੀਂ। ਇੱਕ ਮੈਂ ਸੀ ਮੇਰੀ ਮੇਰੀ ਕਰਦਿਆਂ ਮੈਂ ਉਮਰ ਗੁਜ਼ਾਰੀ, ਹੋਈ ਰੂਹ ਉਡਾਰ, ਲੱਗੀ ਤਨ ਨੂੰ ਅੱਗ ਤੇ ਬੁਝਾਉਣ ਵਾਲਾ ਕੋਈ ਵੀ ਨਹੀਂ। ਮੈਂ ਮਰਿਆ ਤਾਂ ਰੋਇਆ ਕੋਈ ਵੀ ਨਹੀਂ, ਮੈਨੂੰ ਸ਼ਿਕਵਾ ਰੱਬਾ ਤੇਰੇ ਨਾਲ ਕੋਈ ਵੀ ਨਹੀਂ, ਮੈਨੂੰ ਸ਼ਿਕਵਾ ਰੱਬਾ ਤੇਰੇ ਨਾਲ ਕੋਈ ਵੀ ਨਹੀਂ। ਸੱਜਣੋ, ਇਸ ਦੁਨੀਆ ਦੀ ਹਕੀਕਤ ਨੂੰ ਸ਼ਾਇਰ ਕੁਝ ਇੰਜ ਲਿਖਦਾ ਹੈ, ਜੋ ਜੋ ਲਿਖਿਆ ਵਿੱਚ ਨਸੀਬਾਂ ਦੇ ਸੱਜਣਾ, ਉਹ ਕੁਝ ਤੂੰ ਲੈਣਾ ਕੁਝ ਮੈਂ ਲੈਣਾ। ਉਹ ਤੇਰੀਆਂ ਮੇਰੀਆਂ ਆਕੜਾਂ ਕਿਸ ਖਾਤੇ, ਤੂੰ ਵੀ ਢਹਿ ਜਾਣਾ ਮੈਂ ਵੀ ਢਹਿ ਜਾਣਾ। ਤੇ ਬੁੱਕਲ ਮਾਰ ਕੇ ਸੱਜਣਾ ਨੇ ਜਦੋਂ ਚੁੱਕ ਕੇ ਲੈ ਜਾਣਾ, ਨਾ ਕੁਝ ਤੂੰ ਕਹਿਣਾ ਨਾ ਕੁਝ ਮੈਂ ਕਹਿਣਾ। ਉਹ ਤੇਰਾ ਮੇਰਾ ਝਗੜਾ ਕਿਸ ਗੱਲ ਤੋਂ, ਇੱਥੇ ਨਾ ਤੂੰ ਰਹਿਣਾ ਨਾ ਇੱਥੇ ਮੈਂ ਰਹਿਣਾ, ਇੱਥੇ ਨਾ ਤੂੰ ਰਹਿਣਾ ਨਾ ਇੱਥੇ ਮੈਂ ਰਹਿਣਾ। ਜੋਗੀ ਮੈਨੂੰ ਜੋਗ ਸਿਖਾ ਦੇ, ਦਿਲ ਦਾ ਕਲਮਾ ਰੱਬ ਸਮਝਾ ਦੇ। ਰਹਿ ਜਾਵਾਂ ਮੈਂ ਇਸ ਜੋਗੀ ਦੀ, ਐਵੇਂ ਦਾ ਜੋਗੀ ਸਬਕ ਪੜ੍ਹਾ ਦੇ। ਹੋਸ਼ ਨਾ ਆਵੇ ਹੋਸ਼ ਮੇਰੇ ਨੂੰ, ਐਸਾ ਕੋਈ ਜਾਮ ਪਿਲਾ ਦੇ। ਤੇ ਜਿਸ ਦੀ ਬਾਂਦੀ ਦਿਲ ਨੇ ਕੀਤਾ, ਮੈਨੂੰ ਉਸ ਦੇ ਨਾਵੇਂ ਲਾ ਦੇ। ਜਿਸ ਦੇ ਵੱਜਦੇ ਦਿਲ ਵਿੱਚ ਘੁੰਗਰੂ, ਉਸ ਦੀ ਮਾਲਾ ਗਲ ਵਿੱਚ ਪਾ ਦੇ। ਆਪ ਤੋਂ ਵਿਛੜੇ ਮੁੱਦਤਾਂ ਹੋਈਆਂ, ਮੈਨੂੰ ਮੇਰੇ ਨਾਲ ਮਿਲਾ ਦੇ। ਜੋਗੀ ਮੈਨੂੰ ਜੋਗ ਸਿਖਾ ਦੇ, ਦਿਲ ਦਾ ਕਲਮਾ ਰੱਬ ਸਮਝਾ ਦੇ, ਦਿਲ ਦਾ ਕਲਮਾ ਰੱਬ ਸਮਝਾ ਦੇ। ਰੱਬਾ ਤੇਰੀ ਮੈਂ ਦੁਨੀਆ ਦੇਖੀ ਤੇ ਮੈਂ ਵੇਖੇ ਨੇ ਮੰਜ਼ਰ ਸਾਰੇ। ਤੇਰੇ ਗੁਣਾਂ ਨਾਲ ਇਹ ਦੁਨੀਆ ਸਜ ਗਈ ਤੇ ਸਜ ਗਏ ਨੇ ਇਹ ਚੰਨ ਸਿਤਾਰੇ। ਹਰ ਇੱਕ ਚੀਜ਼ ਚੋਂ ਤੂੰ ਨਜ਼ਰੀ ਆਵੇਂ, ਉਹ ਮੈਂ ਜਿੱਥੇ ਨਜ਼ਰ ਘੁਮਾਵਾਂ, ਲਾ ਸ਼ਰੀਕ ਜ਼ਾਤ ਹੈ ਤੇਰੀ, ਤੇ ਮੈਂ ਸੱਚੀ ਗੱਲ ਸੁਣਾਵਾਂ।
ਤੇ ਇੱਕ ਦੂਜੇ ਨੂੰ ਹੱਥੀਂ ਦਫਨਾ ਕੇ ਵੀ ਖਬਰ ਕਿਸੇ ਨੂੰ ਆਪਣੇ ਐਲਾਨ ਦੀ ਨਹੀਂ। ਹਰ ਕੋਈ ਦੁਨੀਆ ਨੂੰ ਤਰਜੀਹ ਦਿੰਦਾ, ਪਰ ਫਿਕਰ ਕਿਸੇ ਨੂੰ ਅਗਲੇ ਜਹਾਨ ਦੀ ਨਹੀਂ। ਉਹ ਨਫਸੋ ਨਫਸੀ ਦਾ ਐਸਾ ਦੌਰ ਆਇਆ, ਫੁਰਸਤ ਕਿਸੇ ਨੂੰ ਦਰਦ ਵੰਡਾਉਣ ਦੀ ਨਹੀਂ। ਬੁੱਲ੍ਹਿਆ ਇੱਥੇ ਸਭ ਪੁਜਾਰੀ ਪੈਸੇ ਦੇ ਨੇ, ਖਬਰ ਕਿਸੇ ਨੂੰ ਕਿਸੇ ਇਨਸਾਨ ਦੀ ਨਹੀਂ, ਖਬਰ ਕਿਸੇ ਨੂੰ ਕਿਸੇ ਇਨਸਾਨ ਦੀ ਨਹੀਂ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।